ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਮੋਟਰ ਨੁਕਸਾਨ ਤਾਂ ਜੀ ਮੇਰਾ ਹੁਣ ਸੰਦ ਜਮਾਂ ਜ਼ੀਰੋ ਹੋ ਗਿਆ ਜੀ ਅਤੇ ਮੈਂ ਤਾਂ ਸਿਰਫ ਪੱਠਿਆਂ ਵਾਸਤੇ ਵਾਹਣ।
ਤੁਸੀਂ ਦੇਖ ਸਕਦੇ ਹੈਗੇ ਹੋ ਜਿਹੜਾ ਬੜਾ ਨੁਕਸਾਨ ਹੋਇਆ ਕਿਸਾਨ ਦਾ, ਗੱਲਬਾਤ ਵੀ ਕਰਾਂਗੇ।
ਇਹ ਫਿਰ ਪਿੰਡੋਂ ਪਾਣੀ ਲਿਆ।
ਬਹੁਤ ਜ਼ਿਆਦਾ ਨੁਕਸਾਨ। ਇਹ ਉਦੋਂ ਢੇਆਲਾਂ ਦਾ ਮੱਚਿਆ ਸੀ ਉੱਥੇ ਹਨਾ?
ਹਾਂ, ਪਿਛਲੇ ਦੋ ਸਾਲ ਹੋ ਗਏ।
ਅੜੀ ਸਰ ਕੋਲੇ। ਆਉਂਦਾ ਆਉਂਦਾ ਟਾਈਮ ਲੱਗਿਆ, ਅੱਗ ਤਾਂ ਮਿੰਟ 'ਚ ਪੈ ਜਾਣੀ।
ਅੱਗ ਕਾਹਨੂੰ ਛੱਡਦੀ ਆ, ਬਹੁਤ ਟਾਈਮ ਲੱਗਦਾ ਹੁੰਦਾ।
ਪਤਾ ਫਿਰ ਐ ਪੰਪ ਲਿਆਏ।
ਸਪਰੇਅ ਵਾਲੇ ਪੰਪ।
ਹਾਂ, ਤਵੀਆਂ ਤਾਂ ਉੱਤੋਂ ਲੰਘ ਜਾਂਦੀਆਂ।
ਉਦੋਂ ਕੋਈ ਔੜਦਾ ਨਹੀਂ ਮੇਰੇ ਹਾਲ, ਤਵੀਆਂ ਤੁਵੀਆਂ ਤਾਂ ਉਦੋਂ ਤਾਂ ਹੁੰਦਾ ਉਹ ਤਾਂ ਰੁੜਦੀਆਂ ਨੇ ਨਾ,
ਲੰਘ ਜਾਂਦੀਆਂ।
ਹਾਂ ਹਾਂ, ਰੁੜਦੀਆਂ ਨੇ।
ਇਹਦਾ ਮੇਰਾ ਸਾਲਾ ਖੜਾ ਕਰਕੇ ਟਰੈਕਟਰ
ਮੇਰੇ ਨਾਲ ਇੱਕ ਟਰੈਕਟਰ ਸੀ, ਪੈ ਗਈ ਸੀ ਦੇ ਲਾਟ ਦੇ ਵਿੱਚ।
ਪੈ ਜਾਂਦੀ।
ਤੇ ਮੈਨੂੰ ਬੁਖਾਰ ਤਾਂ ਹੋਇਆ ਪਰ ਕਈ ਦਿਨ ਸੇਕ ਨਾਲ।
ਛੇਕ ਵਾਲਾ ਪੈ ਜਾਂਦਾ।
ਉਹ ਇੱਕ ਬਜ਼ੁਰਗ ਦਾ ਸੀ, ਉਨਾਹਠ ਗਿਆਰਾਂ ਟਰੈਕਟਰ ਸੀ, ਉਹਨੇ ਲਿਆ ਕੇ ਹਲਾ
ਉਹ ਵੀ ਫੜ ਗਏ ਯਾਰ।
ਦਿਮਾਗ ਦੇ ਵਿੱਚ ਚੜ ਗਿਆ,
ਚੜ ਗਿਆ ਵੀ ਬੁਝਾ ਦੀ ਇਹ ਮੱਚ ਦਾ ਕਿੱਲੇ ਡੇਢ ਕਿੱਲੇ ਦੇ ਡਾਂਗਰ ਦੇ ਪੈਸੇ ਮੈਨੂੰ ਦੋ ਹਜ਼ਾਰ ਦਿੱਤਾ ਯਾਰ, ਨਾਲੇ ਹੋਰ ਤੇ ਬਥੇਰੀ।
ਹੋਰ ਫੇਰ ਕਦੋਂ ਲੱਗੂ?
ਉਹ ਆ ਸੀਟ ਤੱਕ ਆ ਗਈ ਸੀ ਅੱਗ ਜਦੋਂ ਉਤਰਿਆ।
ਆਹੋ, ਤਾਂ ਫਿਰ ਉਹ ਤਾਂ ਐ ਹੋ ਗਿਆ ਕਿ ਟਰੈਕਟਰ।
ਲਾ ਜਿਹਾ ਹੈਗਾ, ਕੀ ਕਰਨਾ ਜਦੋਂ ਉਦੋਂ ਭੱਜਿਆ ਜਾਂਦੇ।
ਹੈ ਗਿੱਲਾ ਜਿਹਾ।
ਚੱਲੀ ਹੁਣ ਆਪਾਂ।
ਹਾਂ ਜੀ।
ਪਾਣੀ ਤਾਂ ਨਹੀਂ ਹੋਣਾ ਇੱਥੇ ਬਾਈ? ਨਹੀਂ, ਪੀਣ ਨੂੰ ਨਹੀਂ ਉਹ ਕੋਈ ਰੁਮਾਲ ਗਿੱਲਾ ਕਰਨਾ।
ਤੱਕ ਆ ਗਈ ਸੀ, ਕੋਲੇ ਸੀ।
ਆ ਬਾਹਾਂ ਜੇ ਦਿਖਾਉਂਦਾ ਸੀ, ਕਹਿੰਦਾ ਮੇਰੇ ਨਾਲ ਸੇਕ ਮਾਰ ਗਿਆ ਬਾਹਾਂ।
ਜਦੋਂ ਨੇ ਟਰੈਕਟਰ ਨੂੰ ਹੱਕ ਲਿਆ, ਮੈਂ ਕਿਹਾ ਵੀ ਤਾਂ ਫਸ ਗਿਆ ਤਾਂ ਜਾ ਕੇ ਟਰੈਕਟਰ ਬਾਹਰ। ਹੋਰ ਫੇਰ ਕਦੋਂ ਲੱਗਣਾ?
ਅੱਗ ਨਹੀਂ ਲਵੇ ਲੱਗਣ ਦਿੰਦੀ।
ਉਹ ਆ ਸੀਟ ਤੱਕ ਆ ਗਈ ਸੀ ਅੱਗ ਜਦੋਂ ਉਤਰਿਆ।
ਆਹੋ, ਤਾਂ ਫਿਰ ਉਹਨੂੰ ਤਾਂ ਐਂ ਹੋ ਗਿਆ ਕਿ ਟਰੈਕਟਰ ਪੂਰਾ ਦੇ ਕੇ ਹਾਕਾ ਮਾਰ ਕੇ ਤਾਰ ਲਿਆ।
ਆਹ ਤੂੰ ਸੜਦੇ ਖੜਾ ਹੁਣ ਫਿਰ ਇਹਦਾ।
ਹਾਂ, ਤਵੀਆਂ ਤਵੀਆਂ।
ਹਾਂ, ਤਵੀਆਂ ਤਾਂ ਉੱਤੋਂ ਹੀ ਲੱਗ ਜਾਂਦੀਆਂ। ਉਦੋਂ ਕੋਈ ਔੜਦਾ ਨਹੀਂ ਮੇਰੇ ਖਿਆਲ ਤਵੀਆਂ ਤੁਵੀਆਂ ਦਾ, ਉਦੋਂ ਤਾਂ ਐਂ ਹੁੰਦਾ ਵੀ
ਆਉਂਦਾ ਆਉਂਦਾ ਟਾਈਮ ਲੱਗਿਆ, ਅੱਗ ਤਾਂ ਮਿੰਟ 'ਚ ਪੈ ਜਾਣੀ।
ਅੱਗ ਕਾਹਨੂੰ ਛੱਡਦੀ ਆ, ਬਹੁਤ ਟਾਈਮ ਲੱਗਦਾ ਹੁੰਦਾ।
ਪਤਾ ਫਿਰ ਐ।
ਲੰਘ ਜਾਂਦੀਆਂ।
ਉਹ ਤਾਂ ਰੁੜਦੀਆਂ ਨੇ ਨਾ। ਹਾਂ ਹਾਂ, ਰੁੜਦੀਆਂ ਨੇ।
ਇਹਦਾ ਮੇਰਾ ਸਾਲਾ ਖੜਾ ਇਕੱਠਾ ਕਰਕੇ ਟਰੈਕਟਰ ਨੂੰ ਅੱਗੇ।
ਮੇਰੇ ਨਾਲ ਇੱਕ ਟਰੈਕਟਰ ਸੀ, ਪੈ ਗਈ ਸੀ ਦੇ- ਲਾਟ ਦੇ ਵਿੱਚ।
ਪੈ ਜਾਂਦੀ
ਤੇ ਮੈਨੂੰ ਬੁਖਾਰ ਤਾਂ ਹੋਇਆ ਪਰ ਕਈ ਦਿਨ ਸੇਕ ਨਾਲ।
ਛੇਕ ਵਾਲਾ ਪੈ ਜਾਂਦਾ।
ਉਹ ਇੱਕ ਬਜ਼ੁਰਗ ਦਾ ਸੀ, ਉਨਾਹਠ ਗਿਆਰਾਂ ਟਰੈਕਟਰ ਸੀ, ਉਹਨੇ ਲਿਆ ਕੇ ਹਲਾ।
ਯਾਰ, ਇੱਕ ਕਿੱਲੇ ਵਾਲਾ ਕੀ ਟਰੈਕਟਰ ਲੈ ਟਰੈਕਟਰ ਲੈ ਲਈ ਉਹ।
ਇਹ ਫਿਰ ਪਿੰਡੋਂ ਪਾਣੀ ਲਿਆ।
ਬਹੁਤ ਜ਼ਿਆਦਾ ਨੁਕਸਾਨ। ਠੀਕ ਹੀ ਬਹੁਤ ਲੱਗਦਾ। ਪੰਪ ਪੰਪ ਲਿਆਏ।
ਸਪਰੇਅ ਵਾਲੇ ਪੰਪ।
ਇਹ ਉਦੋਂ ਢੇਆਲਾਂ ਦਾ ਮੱਟਿਆ ਸੀ ਉੱਥੇ ਹਨਾ।
ਹਾਂ, ਪਿਛਲੇ ਦੋ ਸਾਲ ਹੋ ਗਏ।
ਅੜੀ ਸਰ ਕੋਲੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਮੋਟਰ ਨੁਕਸਾਨ ਤਾਂ ਜੀ ਮੇਰਾ ਹੁਣ ਸੰਦ ਜਮਾਂ ਜ਼ੀਰੋ ਹੋ ਗਿਆ ਜੀ ਅਤੇ ਮੈਂ ਤਾਂ ਸਿਰਫ ਪੱਠਿਆਂ ਵਾਸਤੇ ਵਾਹਣ ਵਾਹੁਣ ਆਇਆ ਸੀ, ਪਿੱਛੋਂ ਬੈਟਰੀ ਦਾ ਸਪਾਰਕ ਵੱਜ ਗਿਆ। ਜਦੋਂ ਮੈਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਤਾਂ ਟਰੈਕਟਰ ਮੱਚ ਗਿਆ ਜੀ। ਮੈਂ ਪ੍ਰਸ਼ਾਸਨ ਨੂੰ ਸਭ ਨੂੰ ਬੇਨਤੀ ਕਰਦਾ ਵੀ ਮੈਨੂੰ ਕੋਈ ਮੁਆਵਜ਼ਾ ਮਿਲ ਜਾਵੇ ਤਾਂ ਮੈਂ ਅਗਾਂਹ ਖੇਤੀ ਸਟਾਰਟ ਕਰ ਲਾਂ।
ਜੀ।
ਮੇਰਾ ਇੱਕ ਲੱਖ ਸੱਤਰ ਕੁ ਪਝੱਤਰ ਹਜ਼ਾਰ ਦਾ ਟਰੈਕਟਰ ਸੀ ਜੀ, ਅਤੇ ਬਾਰਾਂ ਤੇਰਾਂ ਹਜ਼ਾਰ ਦੀ ਤੂੜੀ ਵੀ ਮੱਚ ਗਈ ਜੀ, ਉਹ ਵੀ ਲੈਣੀ ਪੈਣੀ ਆ ਮੁੱਲ। ਅਤੇ
ਅੱਗ ਲੱਗੀ ਕਿਵੇਂ ਬਾਈ ਜੀ?
ਅੱਗ ਤਾਂ ਜੀ ਜਦੋਂ ਮੈਂ ਵਾਹੀ ਦੋ ਗੇੜੇ ਦਿੱਤੇ ਸੀ ਅਜੇ, ਟਰੈਕਟਰ 'ਚ ਜਦੋਂ ਸਪਾਰਕ ਵੱਜ ਗਿਆ, ਪਤਾ ਨਹੀਂ ਜਦੋਂ ਮੈਂ ਦੇਖਿਆ ਤਾਂ ਅੱਗ ਲੱਗ ਗਈ। ਬੁਝਾਉਣ ਦੀ ਬਹੁਤ ਕੋਸ਼ਿਸ਼ ਕਰੀ ਪਰ ਵਿੱਚ ਹੀ ਟਰੈਕਟਰ ਵੀ ਸੜ ਗਿਆ ਜੀ।
ਮੰਗ ਕੀ ਕਰਦੇ ਆ ਸਰਕਾਰ ਤੇ?
ਸਰਕਾਰ ਤੋਂ ਮੰਗ ਕਰਦੇ ਵੀ ਮਦਦ ਕੀਤੀ ਜਾਵੇ ਤਾਂ ਮੈਂ ਦੁਬਾਰੇ ਟਰੈਕਟਰ ਲੈ ਕੇ ਵਾਹੀ ਸਟਾਰਟ ਕਰ ਲਾਂ ਜੀ।
ਜਿਹੜੇ ਸਮਾਜ ਸੇਵੀ ਆ, ਐਨ ਆਰ I ਬੈਠੇ ਆ ਬਾਹਰ, ਯਾਨੀ ਕਿ ਉਹਨਾਂ ਤੋਂ ਕੀ ਮੰਗ ਕਰਨਾ ਚਾਹੁੰਦੇ?
ਉਹਨਾਂ ਤੋਂ ਇਹੀ ਹੈ ਵੀ ਜੇ ਕੋਈ ਮਦਦ ਕਰ ਸਕੇ, ਐਨ ਆਈ ਵੀਰ ਹੈ ਜਿਹੇ ਕੋਈ ਸਮਾਜ ਸੇਵੀ ਹੈ ਤਾਂ ਮੇਰੀ ਮਦਦ ਕਰਦੇ ਜੀ, ਤਾਂ ਮੈਂ ਧੰਨਵਾਦੀ ਹੋਵਾਂਗਾ।
ਕੋਈ ਪਹਿਲਾਂ ਵੀ ਕਰਜ਼ਾ ਕੋਈ ਤੁਹਾਡੇ?
ਕਰਜ਼ਾ ਜੀ ਹੁਣ ਪੰਜ ਲੱਖ ਰੁਪਈਆ ਕਰਜ਼ਾ ਜੀ ਮੇਰੇ ਸਿਰ।
ਕਿੰਨੇ ਏਕੜ ਦੇ ਵਿੱਚ ਖੇਤੀ ਕਰਦੇ ਤੁਸੀਂ?
ਢਾਈ ਇੱਕ ਏਕੜ ਤਾਂ ਮੇਰੀ ਆਪਦੀ ਪੈਲੀ ਜੀ, ਡੇਢ ਏਕੜ ਮੇਰੇ ਕੋਲ ਠੇਕੇ 'ਤੇ ਜੀ। ਆਪਦੇ ਭਰਾ ਦੀ ਹੋਈ ਵਾਹਣ ਲੈ ਕੇ ਮੈਂ ਠੇਕੇ 'ਤੇ ਖੇਤੀ ਕਰਦਾ ਸੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਧੌਲਾ, ਅਸੀਂ ਧੌਲੇ ਪਿੰਡ ਫਤਿਹਪੁਰ ਪਿੰਡੀ ਦੇ ਵਿੱਚ ਖੜ੍ਹੇ ਹਾਂ। ਮੇਰੇ ਨਾਲ ਖੜ੍ਹੇ ਨੇ ਸਾਡੇ ਵੀਰ ਗੁਰਮੇਲ ਸਿੰਘ ਸਨ of Gurcharan Singh. ਇਹ ਛੋਟਾ ਕਿਸਾਨ ਹੈ, ਇੱਕ ਏਕੜ ਦਾ ਜ਼ਮੀਨ ਹੈ ਇਹਦੇ ਕੋਲੇ ਅਤੇ ਡੇਢ ਕੁ ਏਕੜ ਇਹ ਆਪਦੇ ਭਰਾ ਦੀ ਜ਼ਮੀਨ ਨਾਲ ਠੇਕੇ 'ਤੇ ਲੈ ਕੇ ਆਪਦਾ ਗੁਜ਼ਾਰਾ ਕਰਦਾ, ਜਾਣੀ ਦੀ ਰੋਟੀ ਰੋਜੀ ਆਪਦੀ ਚਲਾਉਂਦਾ ਹੈ। ਅਤੇ ਇੱਕ ਇਹਦੇ ਕੋਲ ਟਰੈਕਟਰ ਹੈ ਜਿਹੜਾ ਫਾਰਮ ਟਰੈਕ, ਅਤੇ ਜ਼ਿਆਦਾ ਅੱਜ ਖੇਤ ਦੇ ਵਿੱਚ ਇਹ ਵਾਹੀ ਕਰਨ ਆਇਆ ਅਤੇ ਜਿਹੜੀਆਂ ਸਰਕਾਰ ਦੇ ਨਿਯਮਾਂ ਮੁਤਾਬਕ ਜਿਹੜੀ ਸਰਕਾਰ ਕਹਿੰਦੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ, ਇਹਨੇ ਉਹੀ ਗੱਲ ਅੱਜ ਸੋਚਿਆ ਵੀ ਮੈਂ ਪਰਾਲੀ ਨੂੰ ਅੱਗ ਨਹੀਂ ਨਹੀਂ ਲਾਉਂਦਾ, ਅਤੇ ਇਹਨੇ ਆ ਕੇ ਆਪਦਾ ਵਾਹੀ ਜਾਣ ਦੀ ਕਰਨ ਲੱਗਿਆ ਜਦੋਂ ਆ ਕੇ ਅਤੇ ਕੁਦਰਤੀ ਇਹਦੇ ਟਰੈਕਟਰ ਦੇ ਸਪਾਰਕ ਮਾਰ ਗਿਆ ਕੋਈ ਬੈਟਰੀ ਦੇ ਵਿੱਚੋਂ, ਅਤੇ ਸਪਾਰਕ ਨਾਲ ਢਾਈ ਏਕੜ ਜਿਹੜੀ ਜ਼ਮੀਨ ਹੈ ਉਹ ਵੀ ਸੁਆਹ ਹੋ ਗਈ ਹੈ, ਜਾਣੀ ਦੀ ਤਬਾਹ ਹੋ ਗਈ ਹੈ, ਅਤੇ ਉਹ ਪ- ਜਿਹੜਾ ਟਾਂਗਰ ਹੈ ਉਹ ਤਬਾਹ ਹੋ ਗਿਆ। ਅਤੇ ਉਸ ਤੋਂ ਬਾਅਦ ਜਾਣੀ ਜਿਹੜਾ ਟਰੈਕਟਰ ਹੈ ਉਹ ਸੜ ਕੇ ਜਾਣੀ ਦੀ ਬਿਲਕੁਲ ਨਵੇਂ ਉਹਦੇ ਟਾਇਰ ਸੀ ਅਤੇ ਉਹ ਸਾਰੇ ਦਾ ਸਾਰਾ ਸੜ ਕੇ ਜਾਣੀ ਦੀ ਸੜ ਚੁੱਕਿਆ ਗਾ, ਜਿਹਦੀ ਕੀਮਤ ਘੱਟੋ ਘੱਟ ਜਾਣੀ ਦੀ ਇੱਕ ਲੱਖ ਸੱਤਰ ਪਝੱਤਰ ਹਜ਼ਾਰ ਬਣਦੀ ਹੈ। ਦਸ ਬਾਰਾਂ ਕੁ ਹਜ਼ਾਰ ਦੀ ਇਹਦੀ ਤੂੜੀ ਵੀ ਬਣਾਉਣ ਵਾਲੀ ਸੀ ਅਤੇ ਢਾਈ ਏਕੜ ਦੇ ਵਿੱਚ ਉਹਦਾ ਵੀ ਨੁਕਸਾਨ ਹੋਇਆ, ਜਾਣੀ ਦੀ ਲਗਭਗ ਜਾਣੀ ਦੀ ਦੋ ਕੁ ਲੱਖ ਰੁਪਈਏ ਦਾ ਇਹਦਾ ਨੁਕਸਾਨ ਹੋਇਆ ਸਾਡੇ ਵੀਰ ਗੁਰਮੇਲ ਸਿੰਘ ਦਾ। ਛੋਟਾ ਕਿਸਾਨ ਹੈ ਅਤੇ ਪੰਜ ਕੁ ਲੱਖ ਰੁਪਈਏ ਇਹਦੇ ਸਿਰ ਕਰਜ਼ਾ ਗਾ ਅਤੇ ਜਾਣੀ ਦੀ ਬਹੁਤ ਬਿਪਤਾ ਦੇ ਵਿੱਚ ਹੈਗਾ ਅਤੇ ਅੱਜ ਇਹਦੀ ਜਾਨ ਵੀ ਮਸਾਂ ਬਚੀ ਹੈ। ਇਸ ਕਾਰਨ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਢਾਈ ਏਕੜ ਦੇ ਵਿੱਚੋਂ ਕਿੰਨਾ ਕੁ ਇਹਨੇ ਘਰੇ ਵੀ ਰੱਖਣੀ ਆਪਦੇ ਖਾਣ ਵਾਸਤੇ, ਆਪਦਾ ਗੁਜ਼ਾਰਾ ਚਲਾਉਣ ਵਾਸਤੇ ਵੀ ਕਰਨੇ ਹੈ। ਹੁਣ ਡੰਗਰ ਪਸ਼ੂ ਨੂੰ ਤੂੜੀ ਵੀ ਨਹੀਂ ਰਹੀ। ਇਸ ਕਰਕੇ ਜਾਣੀ ਦੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਇਹ ਸਾਡੇ ਵੀਰ ਗੁਰਮੇਲ ਸਿੰਘ ਨੂੰ ਅਤੇ ਇਹਦੇ ਅੱਗੇ ਪਾਲਣ ਪੋਸ਼ਣ ਨੂੰ, ਇਹਦੇ ਤਿੰਨ ਬੱਚੇ ਨੇ, ਦੋ ਗੁੱਡੀਆਂ ਨੇ, ਇੱਕ ਬੇਟਾ ਗਾ, ਪਰਿਵਾਰ ਕਾਫੀ ਹੈ, ਅਤੇ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਰਕਾਰ ਵੱਧ ਤੋਂ ਵੱਧ ਇਹਨੂੰ ਮੁਆਵਜ਼ਾ ਦੇਵੇ। ਅਤੇ ਇਸ ਤੋਂ ਇਲਾਵਾ ਜੀ ਅਸੀਂ ਜਿਹੜੇ ਸਾਡੇ ਸਮਾਜ ਸੇਵੀ ਨੇ, ਜਿਹੜੇ ਲੋਕਾਂ ਦੀ ਸੇਵਾ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਸਾਡੇ ਵੀਰ ਗੁਰਮੇਲ ਸਿੰਘ ਫਤਿਹਪੁਰ ਪਿੰਡੀ ਵਾਲੇ ਨੂੰ, ਕਿਉਂਕਿ ਛੋਟਾ ਕਿਸਾਨ ਹੈ, ਬਹੁਤ ਛੋਟੀ ਕਿਸਾਨੀ ਦੇ ਵਿੱਚੋਂ ਆ, ਮੈਂ ਪਹਿਲਾਂ ਵੀ ਦੱਸ ਚੁੱਕਿਆ ਗਾ ਵੀ ਇਹਦੇ ਗੁਜ਼ਾਰੇ ਵਾਸਤੇ ਇਹਦੇ ਅੱਗੇ ਟਰੈਕਟਰ ਆ ਜਿਹੜਾ ਉਹ ਸਵਾਹ ਹੋ ਗਿਆ ਅਤੇ ਉਹਨੂੰ ਚਲਾਉਣ ਵਾਸਤੇ ਅਤੇ ਉਹਦਾ ਜਾਣੀ ਦੀ ਵੱਧ ਤੋਂ ਵੱਧ ਇਹਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਸਰਕਾਰ ਕੰਨੀ ਆਪਣੇ ਕਿਸਾਨ 'ਤੇ ਤਾਂ ਪਤਾ ਨਹੀਂ ਕੀ ਕਾਰਨ ਹੈ, ਕਰੋਪੀ ਹੈ ਅਤੇ ਇਹਦੇ ਕੰਨੀ ਕੁਦਰਤ ਨੇ ਵੀ ਕਰੋਪੀ ਕੀਤੀ ਹੈ। ਅਤੇ ਇਹਦੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਮਾਜ ਸੇਵੀਆਂ ਨੂੰ, ਸਰਕਾਰ ਨੂੰ, ਹਰ ਵੀਰ ਨੂੰ ਵੀ ਭਾਈ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹਾਂ, ਕੋਈ ਚਾਲੂ ਹਾਲਤ ਦੇ ਵਿੱਚ ਚੰਗਾ ਟਰੈਕਟਰ ਇਹਨੂੰ ਉਹ ਉਸ ਤਰ੍ਹਾਂ ਦਾ ਕੋਈ ਇਹਨੂੰ ਮਿਲ ਜਾਵੇ ਤਾਂ ਉਹ ਆਪਦਾ ਵਾਹੀ ਦੁਬਾਰਾ ਆਪਦੀ ਸਟਾਰਟ ਕਰ ਲੇ, ਅਤੇ ਨਹੀਂ ਤਾਂ ਫਿਰ ਹੁਣ ਦੇਖੋ ਇਹਦਾ ਸੰਦ ਵੀ ਗਿਆ ਅਤੇ ਛੋਟਾ ਕਿਸਾਨ ਹੈ, ਇਹਨੇ ਬ- ਡੰਗਰ ਪਸ਼ੂਆਂ ਨੂੰ ਜਿਵੇਂ ਹੁਣ ਕ- ਬਹੁਤੇ ਕਹਿੰਦੇ ਨੇ ਸਹਾਇਕ ਧੰਦਾ ਵੀ ਜਿਹਦੇ ਨਾਲ ਦੁੱਧ ਪਾਇਆ ਜਾਵੇ, ਅਤੇ ਉਹ ਵੀ ਇਹਦਾ ਤਾਂ ਜਾਣੀ ਦੀ ਕਾਰੋਬਾਰ ਠੱਪ ਹੋ ਗਿਆ।
ਤੜਕੇ ਜਦੋਂ ਸਾਨੂੰ ਪਤਾ ਲੱਗਿਆ, ਘਰੇ ਬੈਠਿਆਂ ਨੂੰ ਪਤਾ ਲੱਗਿਆ, ਫੋਨ ਆਇਆ ਵੀ ਐਂ ਕਰਕੇ ਕੋਈ ਗੱਲਬਾਤ ਇੱਧਰ ਅੱਗ ਉੱਗ ਲੱਗ ਗਈ ਗੁਰਮੇਲ ਦੇ ਟਰੈਕਟਰ ਨੂੰ। ਜਦੋਂ ਅਸੀਂ ਆਏ ਮੌਕੇ 'ਤੇ, ਟੈਂਕੀ ਅਸੀਂ ਲਿਆਂਦੀ, ਫੋਨ ਕਰਕੇ ਮੰਗਾ ਲਈ ਆਪਣਾ ਪੰਪ ਸਪਰੇਅ ਵਾਲਾ। ਇਹਦਾ ਇੱਕ ਗੇੜਾ ਦਿੱਤਾ ਪਿਆ ਸੀ ਵਾਹਣ 'ਚ। ਇੱਕ ਗੇੜੇ ਤੋਂ ਜਦੋਂ ਆ ਕੇ ਦੇਖਿਆ ਟਰੈਕਟਰ ਨੂੰ ਅੱਗ ਲੱਗੀ ਪਈ ਸੀ। ਅਸੀਂ ਇੱਧਰ ਪਰਾਲੇ 'ਚੋਂ ਲਾਗੇ ਬੁਝਾਉਣ, ਪਰਾਲਾ ਮੱਚੀ ਜਾਂਦਾ ਸੀ ਮੂਹਰੇ। ਚਲੋ ਵਾਹ ਬੂਹ ਕੇ ਦੂਜੇ ਟਰੈਕਟਰ ਹੋਰ ਆ ਗਏ ਇੱਥੇ, ਬੁਝਾਉਣ ਲੱਗ ਗਏ। ਸਾਡੇ ਆਉਂਦਿਆਂ ਨੂੰ ਟਰੈਕਟਰ ਵਾਲੀ ਅੱਗ ਇਹਨਾਂ ਨੇ ਬੁਝਾ ਲਈ ਸੀ। ਅਤੇ ਦੂਜੇ ਨੰਬਰ 'ਤੇ ਜਦੋਂ ਗੁਰਮੇਲ ਨੂੰ ਪੁੱਛਿਆ ਵੀ ਇਹ ਕੀ ਕਿਵੇਂ ਗੱਲ ਹੋਈ, ਇਹ ਕਹਿੰਦਾ ਬਾਈ ਮੈਨੂੰ ਤਾਂ ਅੱਗ ਲੱਗੀ ਦਾ ਪਤਾ ਲੱਗਿਆ ਵੀ ਕਿੱਥੋਂ ਆਏ ਨਹੀਂ ਪਤਾ, ਤਾਰਾਂ ਤੋਂ ਲੱਗ ਗਈ ਜਾਂ ਬੈਟਰੀ ਤੋਂ ਲੱਗ ਗਈ। ਜਦੋਂ ਮੈਨੂੰ ਪਤਾ ਲੱਗਿਆ ਵੀ ਧੂੰਆਂ ਨਿਕਲਦਾ, ਮੈਂ ਭੱਜ ਕੇ ਕੋਈ ਮਿੱਟੀ ਨਹੀਂ ਸੀ ਕਹੀ ਕੁਹੀ ਲੈ ਕੇ ਆਇਆ, ਉਦੋਂ ਨੂੰ ਅੱਗ ਚੜ੍ਹ ਗਈ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਵੀਰੇ ਟਰੈਕਟਰ ਇਹਦਾ ਜਮਾਂ ਸੜ ਕੇ ਸੁਆਹ ਹੋ ਗਿਆ ਅਤੇ ਲਵੇ ਹੋਰ ਗੁਆਂਢੀਆਂ ਦਾ ਵੀ ਪਰਾਲਾ ਮੱਚ ਗਿਆ ਇੱਕ ਦੋ ਕਿੱਲੇ।
ਮੇਰਾ ਨਾਮ ਮਹਿੰਦਰ ਸਿੰਘ, ਸਾਬਕਾ ਸਰਪੰਚ ਫਤਿਹਪੁਰ ਧੌਲਾ ਜੀ। ਇੱਥੇ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗ ਪੈ ਗਈ ਖੇਤ, ਵੀ ਗੁਰਮੇਲ ਸਿੰਘ ਦੇ ਟਰੈਕਟਰ ਨੂੰ ਅੱਗ ਲੱਗ ਗਈ ਖੇਤ, ਇਹ ਆਪਦੇ ਪੱਠੇ ਵਾਸਤੇ ਥੋੜ੍ਹਾ ਜਿਹਾ ਵਾਹਣ ਵਾਹੁਣ ਆਇਆ ਸੀ। ਉਹ ਚੰਗਿਆੜਾ ਕੋਈ ਬੈਟਰੀ 'ਚ ਸਪਾਰਕ ਕਰ ਗਈ, ਮਾਰ ਗਿਆ, ਅੱਗ ਪੈ ਗਈ। ਇਹਨੇ ਬ- ਟਰੈਕਟਰ ਨੂੰ ਬੁਝਾਉਣ ਦੀ ਕੋਸ਼ਿਸ਼ ਕਰੀ ਅੱਗ, ਟਰੈਕਟਰ ਨੂੰ ਵੀ ਅੱਗ ਪੈ ਗਈ। ਇਹਨੇ ਆਪ ਛਾਲ ਮਾਰ ਕੇ ਆਪਦੀ ਜਾਨ ਹੀ ਮਸਾਂ ਬਚਾਈ ਆ, ਟਰੈਕਟਰ ਸੜ ਕੇ ਸੁਆਹ ਹੋ ਗਿਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ। ਇੱਕ ਲੱਖ ਸੱਤਰ ਪਝੱਤਰ ਹਜ਼ਾਰ ਦਾ ਟਰੈਕਟਰ ਸੀ ਅਤੇ ਬਾਕੀ ਤੂੜੀ ਬਣਾਉਣ ਵਾਲੀ ਰਹਿੰਦੀ ਸੀ, ਜਿਹੜਾ ਟਾਂਗਰ ਮੱਚ ਗਿਆ ਪੰਦਰਾਂ ਕੁ ਹਜ਼ਾਰ ਦਾ, ਉਹ ਨੁਕਸਾਨ ਹੈਗਾ। ਗਰੀਬ ਕਿਸਾਨ ਆ, ਅਸੀਂ ਤਾਂ ਮ- ਮ- ਮੰਗ ਕਰਦੇ ਹਾਂ, ਐਨ ਆਰ I ਵੀਰ, ਸਮਾਜ ਸੇਵੀ, ਸਰਕਾਰ ਤੋਂ ਮੰਗ ਕਰਦੇ ਹਾਂ ਇਹਦੀ ਮਦਦ ਕੀਤੀ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠ ਹੈ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੱਕ ਆ ਗਈ ਸੀ, ਕੋਲੇ ਸੀ।
ਹਾਂ, ਬਾਹਾਂ ਜੇ ਦਿਖਾਉਂਦਾ ਸੀ, ਕਹਿੰਦਾ ਮੇਰੇ ਨਾਲ ਸੇਕ ਮਾਰ ਗਿਆ ਬਾਹਾਂ।